ਚਮਕੌਰ ਸਾਹਿਬ ਦੀ ਧਰਤੀ ਪਵਿੱਤਰ ਧਰਤੀ ਹੈ, ਜਿਸ ਵਾਸਤੇ ਅੱਲਾ ਯਾਰ ਖਾਨ ਨੇ ਕਿਹਾ ਕਿ घर एक हिंद में तीर्थ है यात्रा के लिए, कटाए बाप ने बच्चे जहां खुदा के लिए, चमक है मेहर की ऐ चमकौर तेरे जर्रों में, सियारे यहीं से गए आसमां के लिए। ਉਸ ਧਰਤੀ ਤੇ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਹੈ। 2,85,000 ਪਰਿਵਾਰ ਦਾ ਅਸੀਂ ਕਰਜ਼ਾ ਮਾਫ ਕਰ ਰਹੇ, ਜਿਨ੍ਹਾਂ ਨੇ 25,000 ਤੱਕ ਦਾ ਕਰਜ਼ਾ ਲਿਆ ਹੈ, ਚਾਹੇ ਉਹ 30,000 ਹੋ ਗਿਆ ਕਿਉਂਕਿ ਪੈਸੇ ਹੈ ਨਹੀਂ ਸੀ, ਨਹੀਂ ਦੇ ਪਾਏ, ਚਾਹੇ 50 ਹੋ ਗਿਆ, ਚਾਹੇ 75 ਹੋ ਗਿਆ, ਵਿਆਜ ਵੀ ਸਾਰਾ ਮਾਫ, ਸੂਦ ਵੀ ਮਾਫ। ਆਪਣੇ ਇਲਾਕੇ ਦੇ 7445 ਪਰਿਵਾਰ ਹੈ ਜਿਨ੍ਹਾਂ ਦਾ ਅੱਜ ਅਸੀਂ ਚੈੱਕ ਬਣਾ ਕੇ ਲਿਆਏ ਆ, ਤੁਹਾਨੂੰ ਦੇ ਰਹੇ। ਟੋਟਲ ਪੰਜਾਬ ਦੇ 2,85,000 ਪਰਿਵਾਰ ਹੈ, 520 ਕਰੋੜ ਕਰਜ਼ਾ ਹੈ ਤੇ ਆਪਣੇ ਇਲਾਕੇ ਦਾ 12 ਕਰੋੜ 73 ਲੱਖ ਰੁਪਈਆ ਕਰਜ਼ਾ ਹੈ, ਜਿਹਦੇ ਪਰ ਅੱਜ ਹੀ ਲੀਕ ਮਾਰਤੀ ਹੈ, ਤੁਹਾਨੂੰ ਚੈੱਕ ਦੇ ਦੇਣੇ, ਆਪਣੇ ਜਮ੍ਹਾਂ ਕਰਾ ਦਿਓ। ਪਿੰਡਾਂ ਵਾਲੇ ਵੀ, ਸ਼ਹਿਰਾਂ ਵਾਲੇ ਵੀ ਲਾਲ ਲਾਈਨ ਦੇ ਅੰਦਰ ਜਿੱਥੇ ਜਿੱਥੇ ਕਾਬਜ, ਜਿੱਥੇ ਜਿੱਥੇ ਉਹਨਾਂ ਦਾ ਘਰ ਹੈ ਪੁਰਾਣਾ 50 ਸਾਲ ਤੋਂ ਚੱਲਿਆ ਆ ਰਿਹਾ, ਉਹ ਉਹਨਾਂ ਦੇ ਨਾਮ ਕਰਕੇ ਉਹਨਾਂ ਨੂੰ ਰਜਿਸਟਰੀਆਂ ਕਰਾ ਰਹੇ। ਲਾਲ ਲਾਈਨ ਦੇ ਅੰਦਰ ਕੋਈ ਮਾਲਕ ਹੀ ਨਹੀਂ। ਉਹ ਸਿਸਟਮ ਨੂੰ ਖਤਮ ਕਰਕੇ ਅਸੀਂ ਅੱਜ ਡਰੋਨ ਲੈ ਕੇ ਆਏ ਹਾਂ। ਬਹੁਤ ਜ਼ਬਰਦਸਤ ਸਕੀਮ ਬਣਾਈ ਹੈ ਕਿ ਉੱਪਰ ਤੇ ਡਰੋਨ ਚਲਾ ਕੇ ਸਾਰੇ ਪਿੰਡ ਦੀ ਫੋਟੋ ਉਤਾਰ ਲੈਣੀ ਹੈ। ਜਿਹੜਾ ਜਿੱਥੇ ਬਸ ਰਿਹਾ ਹੈ, ਜਿਹੜਾ ਜਿਹਦੇ ਚ ਕਾਬਜ ਹੈ, ਸਰਪੰਚ, ਨੰਬਰਦਾਰ, ਪੰਚਾਇਤ ਦੇ ਕੇ ਉਹਨੂੰ ਉਹਦਾ ਮਾਲਕ ਬਣਾ ਦੇਣਾ, ਉਹਨੂੰ ਸਨਦ ਦੇ ਦੇਣੀ ਹੈ। ਅੱਜ ਤੁਹਾਡੇ ਕਰਜ਼ੇ ਆ ਜਿਹੜੇ ਉਹ ਤੁਹਾਡੇ ਵਾਪਸ ਹੋ ਜਾਣਗੇ। ਸੋ ਤੁਹਾਡਾ ਸਾਰਿਆਂ ਦਾ ਆਉਣ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਇਹ ਸਮਝ ਲਓ ਵੀ ਤੁਹਾਡਾ ਮੁੰਡਾ, ਤੁਹਾਡਾ ਭਾਈ ਛੋਟਾ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਾ ਹੈ। ਇਮਾਨਦਾਰੀ, ਨੇਕ ਨੀਤੀ, ਸਦਭਾਵਨਾ, ਚੰਗੇ ਮਾਹੌਲ ਦੇ ਨਾਲ ਚੰਗੀ ਭਾਵਨਾ ਰੱਖ ਕੇ ਸਹੀ ਕੰਮ ਜਿਹੜਾ ਹੈ ਉਹ ਕਰਵਾ ਲਓ, ਕੋਈ ਕੰਮ ਨਹੀਂ ਰੁਕਣਾ।